ਆ ਮੈਂ ਬਣਾ ਦੀ ਕਿਰਾਂ ਸਾਰਿਆਂ ਦੀ ਇੱਕ ਤੋਂ ਵੱਧ ਬਣਾ।
ਦੁਬਾਰਾ ਲਾ। ਆ ਦੋਸਤੋ, ਅੱਜ ਤੁਹਾਨੂੰ ਮੈਂ ਦੱਸਦਾ ਕਿ ਝੋਨਾ ਵਾਹੁਣ ਆਏ ਸੀਗੇ ਬਾਈ, ਉਹਦੇ ਸੰਬੰਧ ਚ ਆ ਕੇ ਸਾਰੀ ਸੰਗਤ ਇਕੱਠੀ ਹੋ ਗਈ। ਦਲਾਲ ਦਾ ਝੋਨਾ ਵਾਹੁਣ ਆਏ ਸੀਗੇ, ਇਕੱਠੇ ਹੋ ਗਏ ਆ ਸਾਰੇ ਤੇ ਇੰਸਪੈਕਟਰ ਵਾਪਸ ਮੁੜ ਗਿਆ ਬਾਈ ਸਾਰੀ ਸੰਗਤ ਦੇ ਇੱਥੇ ਇਕੱਠੇ ਹੋਣ ਦੇ ਨਾਲ। ਸੋ ਸਾਰਿਆਂ ਨੂੰ ਬੇਨਤੀ ਹੈ ਬਾਈ, ਅੱਗੇ ਤੋਂ ਜੇ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਆ ਤਾਂ ਸਾਰੇ ਰਲ ਮਿਲ ਕੇ ਲੜਾਈ ਲੜੋ ਬਾਈ। ਝੋਨਾ ਲਾਇਆ ਗਾ, ਇਹ ਤੋਂ ਪਹਿਲਾਂ 10,000 ਰੁਪਇਆ ਖਰਚਾ ਆ ਚੁੱਕਿਆ ਵਿਚਾਰੇ ਦਾ। ਬਿਲਕੁਲ ਤਿਆਰੀ ਕਰ ਲਈ ਸੀ ਉਹਨਾਂ ਨੇ ਆਪਦੇ ਵੱਲੋਂ, ਤਾਂ ਕੋਈ ਕਸਰ ਨਹੀਂ ਛੱਡੀ ਗਈ, ਪਰ ਸਾਰਿਆਂ ਦਾ ਸਾਥ ਰਿਹਾ। ਮਿੰਟੋ ਮਿੰਟੀ ਬੰਦੇ ਹੋਕੇ ਦਿੱਤੇ ਸਾਰੇ। ਕੋਟਲੀ ਪਿੰਡ ਸਾਡਾ ਸਾਰਾ ਇਕੱਠਾ ਹੋ ਕੇ ਬਾਈ, ਸਾਰਿਆਂ ਨੇ ਆ ਕੇ ਇੱਥੇ ਮਦਦ ਕੀਤੀ ਆ। ਆਹ ਝੋਨਾ ਬਿਲਕੁਲ ਲੱਗਿਆ ਪਿਆ ਸੀ, ਇਹਦੀ ਤਿਆਰੀ ਕਰਦੇ ਸੀ। ਪਾਣੀ ਦੀ ਵਾਰੀ ਸੀ ਜ਼ਿਮੀਂਦਾਰ ਦੀ, ਉਹ ਪਾਣੀ ਕਿੱਥੇ ਖਪਾਉਂਦਾ, ਫਿਰ ਉਹਦੇ ਕੋਲ ਕੋਈ ਹੋਰ ਹੱਲ ਨਹੀਂ ਸੀਗਾ। ਤੇ ਇਸ ਕਰਕੇ ਉਹਨੇ, ਤਾਂ ਕਰਕੇ ਉਹਨੇ। ਚਲੋ, ਧੰਨਵਾਦ ਹੈ ਜੀ ਸਾਰਿਆਂ ਦਾ ਸਾਥ ਦੇਣ ਲਈ, ਬਹੁਤ ਬਹੁਤ ਧੰਨਵਾਦ।